ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ, ਇਹ ਮਾਣੂਕੇ ਗਿੱਲ ਹੈ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਨੇੜੇ ਪਿੰਡਾਂ 'ਚ ਰੌਂਤਾ, ਸਮਾਧ ਭਾਈ ਇਹਦੇ ਆਸ-ਪਾਸ ਦੇ ਪਿੰਡ ਹੈ। ਮੈਂ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ ਦੋਸਤੋ, ਬਾਈ ਜੀ ਹੋਰੀ ਬਰੀਡਿੰਗ ਦੇ ਉੱਤੇ ਕੰਮ ਕਰ ਰਹੇ ਆ, ਮੁਰਾ ਤੇ ਨਾਲ ਨੀਲੀ ਰਾਵੀ, ਇਹ ਤੋਂ ਇਲਾਵਾ ਐਚ ਐਫ ਨਸਲ ਦੀਆਂ ਗਾਵਾਂ ਵਹਿੜਾਂ। ਸ਼ੌਂਕ ਹੈ ਚੰਗੇ ਪਸ਼ੂਆਂ ਦਾ। ਅੱਜ ਦੀ ਜਿਹੜੀ ਵੀਡੀਓ ਹੈ ਇਹ ਖਾਸ ਇਸ ਮੱਝ ਦੀ ਹੈ ਜਿਹੜੀ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਇਹ ਝੋਟੀ, ਹਜੇ ਗੱਭਣ ਹੈ, ਪਰ ਥਣ ਹਵਾਨਾ ਤੁਹਾਨੂੰ ਦੱਸੂਗਾ ਵੀ ਕੋਈ ਚੀਜ਼ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ। ਬਾਕੀ ਜਿੰਨੇ ਵੀ ਪਸ਼ੂ ਤੁਸੀਂ ਸਕਰੀਨ ਉੱਤੇ ਦੇਖੋਗੇ, ਟੋਟਲ ਕੱਲੇ ਕੱਲੇ ਬੱਚੇ ਦਾ, ਭਾਵੇਂ ਉਹ ਕੱਟਾ ਹੈ, ਭਾਵੇਂ ਉਹ ਵੱਛਾ ਹੈ ਜਾਂ ਵੱਛੀ ਹੈ ਜਾਂ ਕੱਟੀ ਹੈ ਜਾਂ ਮੱਝ ਹੈ, ਸੀਮਨ ਡਿਟੇਲ ਸਾਰਿਆਂ ਦੀ ਬਾਈ ਕੋਲ ਇਸ ਟਾਈਮ ਮੌਜੂਦ ਹੈ। ਮਤਲਬ ਇਸ ਇਸ ਤਰ੍ਹਾਂ ਦਾ ਇਹ ਬਾਈ ਜੀ ਹੋਰਾਂ ਦਾ ਫਾਰਮ ਹੈ। ਇਸੇ ਵੀਡੀਓ 'ਚ ਉਸ ਝੋਟੀ ਬਾਰੇ ਵੀ ਗੱਲਬਾਤ ਕਰਾਂਗੇ ਤੇ ਇੱਕ ਹੋਰ ਚੀਜ਼ ਖਾਸ ਜਿਹੜੀ ਮੈਨੂੰ ਲੱਗੀ, ਬਾਈ ਸੂਏ ਸੂਣ ਤੋਂ ਬਾਅਦ 'ਚ ਇਹ ਬਿਰਧ ਮੱਝ ਹੈ ਦੋਸਤੋ, ਜਿਹੜੀ ਬਾਈ ਹੋਰਾਂ ਨੇ ਰਿਟਾਇਰ ਹੀ ਕੀਤੀ ਹੈ, ਹੁਣ ਇਹਨੂੰ ਗੱਭਣ ਨਹੀਂ ਕਰਾਉਂਦੇ ਤੇ ਬਾਈ ਸੂਏ ਲਏ ਆ ਤੋਂ ਵੇਚੀ ਨਹੀਂ ਕਿਉਂਕਿ ਇਹਨੇ ਰੰਗ ਭਾਗ ਲਾਏ ਘਰ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ ਦੋਸਤੋ, ਆਪਾਂ ਗੱਲਬਾਤ ਕਰਾਂਗੇ ਜਿਹੜੇ ਪਸ਼ੂ ਤੁਸੀਂ ਉਸ ਸਾਈਡ ਤੇ ਦੇਖੇ ਮੱਝਾਂ ਬਾਰੇ ਖਾਸ ਕਰਕੇ। ਇਧਰ ਗਾਵਾਂ ਦਾ ਵੀ ਇੱਕ ਛੋਟਾ ਜਿਹਾ ਫਾਰਮ ਆ ਬਾਈ ਦਾ, ਇਹਨਾਂ ਤੋਂ ਇਲਾਵਾ ਇੱਕ ਬੁੱਲ ਵੀ ਬਾਈ ਨੇ ਸਾਂਭਿਆ ਹੋਇਆ, ਉਹਦੀ ਵੀ ਡਿਟੇਲ ਆਪਾਂ ਪੁੱਛਾਂਗੇ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਜਿਹਨੇ ਝੋਟੀ ਖਰੀਦਣੀ ਹੈ, ਕੰਟੈਕਟ ਨੰਬਰ ਮੈਂ ਸਕਰੀਨ ਤੇ ਚਲਾਉਂਗਾ, ਤੁਸੀਂ ਕਾਲ ਕਰ ਲਓਗੇ। ਆਓ ਇਨਫੋਰਮੇਸ਼ਨ ਲੈਣੀ ਸ਼ੁਰੂ ਕਰਦੇ ਹਾਂ ਇੱਕ ਨੰਬਰ ਤੇ, ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਉੱਥੋਂ, ਉਸ ਤੋਂ ਬਾਅਦ ਚ ਪਹੁੰਚਾਂਗੇ ਆਪਾਂ ਵਿਕਰੀ ਵਾਲੀ ਮੱਝ ਤੇ ਵੀ, ਇਹ ਵੀ ਨਾਲ ਤੁਹਾਨੂੰ ਤੋਰ ਕੇ ਦਿਖਾਵਾਂਗੇ ਕਿਉਂਕਿ ਸਾਡੀ ਅੱਜ ਦੀ ਜਿਹੜੀ ਵੀਡੀਓ ਹੈ ਉਹ ਇਸ ਝੋਟੀ ਕਰਕੇ ਮੇਨ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਤੇ ਵੀਡੀਓ ਦੇ ਵਿੱਚ ਬਾਈ ਦੇ ਸਾਰੇ ਪਸ਼ੂ ਤੁਹਾਨੂੰ ਇੱਕ ਵਾਰ ਜ਼ਰੂਰ ਅੱਜ ਜਿਹੜੇ ਉਹ ਦਿਖਾਏ ਜਾਣਗੇ। ਆਓ ਬਾਈ ਨੂੰ ਮਿਲਦੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਪ੍ਰਗਟ ਸਿੰਘ ਹੈ ਜੀ।
ਪ੍ਰਗਟ ਬਾਈ, ਕਿੰਨਾ ਕੁ ਚਿਰ ਹੋ ਗਿਆ ਬਰੀਡਿੰਗ ਤੇ ਕੰਮ ਕਰਦਿਆਂ ਨੂੰ?
ਆਪਾਂ ਜੀ ਹੁਣ ਜਦੋਂ ਦੇ ਆਪਣੇ ਕੋਲ ਡਾਕਟਰ ਸਾਹਿਬ ਆਉਣ ਲੱਗੇ, ਡਾਕਟਰ ਬਲਜਿੰਦਰ, ਉਦੋਂ ਦਾ ਹੀ ਜ਼ਿਆਦਾ ਸ਼ੌਂਕ ਪਹਿਲਾਂ ਦਾ ਹੀ ਬਹੁਤ ਆਈ।
ਠੀਕ ਹੈ,
ਹੁਣ ਤਿੰਨ ਕੁ ਸਾਲ ਹੋ ਗਏ ਸਾਨੂੰ, ਸਾਢੇ ਤਿੰਨ ਚਾਰ ਸਾਲ, ਤੇ ਜਦੋਂ ਦੇ ਇਹਨਾਂ ਨਾਲ ਜੁੜੇ ਆ ਜਾਣੀ ਉਦੋਂ ਤਾਂ ਬਹੁਤ ਸ਼ੌਂਕ ਆ ਜੀ।
ਠੀਕ ਹੈ। ਅੱਛਾ, ਇੱਕ ਆਪਾਂ ਬਾਕੀ ਪਸ਼ੂਆਂ ਬਾਰੇ ਗੱਲਬਾਤ ਕਰਾਂਗੇ। ਵੱਡੀ ਮੱਝ ਜਿਹੜੀ ਇਸ ਟਾਈਮ ਥੋੜੀ ਢਿੱਲੀ ਵੀ ਲੱਗਦੀ ਹੈ, ਕਿੰਨੇ ਸੂਏ ਚੋਲੀ ਬਾਈ?
ਹਾਂਜੀ, ਇਹ ਤਕਰੀਬਨ ਬਾਈ ਸੂਏ ਹੋ ਗਏ ਹੋਣੇ ਆ ਜੀ।
ਬਾਈ ਸੂਏ।
ਹਾਂਜੀ, ਨਹੀਂ ਉਹਦੇ ਸੀਮਨ ਲਵਾਇਆ ਨਹੀਂ ਯਾਰ ਕੀ, ਉਹ ਬੈਠੀ ਆ ਉਹ ਵੀ ਥੋੜਾ ਜਿਹਾ ਨਾ ਢਿੱਲੀ ਆ ਹੁਣ।
ਹੁਣ ਉਹ ਤੋਂ ਬਾਅਦ ਚ ਫਿਰ ਹੁਣ ਤਾਂ ਵੈਸੇ ਵੀ ਠੀਕ ਹੈ, ਹੁਣ ਢਿੱਲੀ ਹੈ ਨਾ, ਉਮਰ ਵੀ ਕਾਫੀ ਹੋ ਗਈ ਹੋਣੀ ਬਈ ਉਹ ਤਾਂ।
ਹਾਂਜੀ ਹਾਂਜੀ, ਉਮਰ ਬਹੁਤ ਹੋ ਗਈ।
ਕਿੰਨੇ ਕੁ ਦੁੱਧ ਦੇ ਰਿਕਾਰਡ ਵਾਲੀ ਮੱਝ ਬਈ?
ਉਹ ਜੀ ਮੇਰਾ ਖਿਆਲ ਹੋਊਗਾ ਉਹਦੇ ਥੱਲੇ ਤੇਈ ਬਾਈ ਤੇਈ ਕਿੱਲੋ ਦੁੱਧ ਮੱਝ ਥੱਲੇ ਅਸੀਂ ਆਮ ਨਾਰਮਲ ਚੋਂਦੇ ਰਹੇ ਹਾਂ ਜੀ।
ਇਹਨਾਂ ਦੁੱਧ ਚੋਂਦੇ ਰਹੇ ਆ।
ਹਾਂਜੀ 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 ਹਾਂਜੀ, ਉਹਦਾ ਹੀ ਆ ਸਾਰਾ ਬਹੁਤ ਖਾਨਦਾਨ ਆਪਣੇ ਕੋਲ ਜੀ।
ਅੱਗੇ ਫਿਰ ਉਹਦਾ ਰਵਾ ਵੀ ਸੰਭਾਲਿਆ ਵੇ। ਅੱਛਾ, ਇਹਨਾਂ ਚੋਂ ਜ਼ਿਆਦਾ ਮੱਝਾਂ ਜਿਹੜੀਆਂ ਉਸੇ ਦੀਆਂ ਹੀ ਆ।
ਹਾਂਜੀ, ਉਸੇ ਦੀਆਂ ਹੀ।
ਠੀਕ ਹੈ ਪ੍ਰਗਟ ਬਾਈ, ਅੱਜ ਆਪਾਂ ਇੱਕ ਮੱਝ ਵੇਚਣੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ, ਪਰ ਉਹ ਤੋਂ ਪਹਿਲਾਂ ਆਪਾਂ ਥੋੜੀ ਥੋੜੀ ਜਾਣਕਾਰੀ ਇਹਨਾਂ ਮੱਝਾਂ ਬਾਰੇ ਦਿੰਦੇ ਜਾਵਾਂਗੇ ਜਿਹੜੀਆਂ ਜਿਹੜੀਆਂ ਇਸ ਟਾਈਮ ਆਪਣੇ ਕੋਲ ਮੌਜੂਦ ਹੈ।
ਹਾਂਜੀ,
ਉਹ ਪਹਿਲੇ ਨੰਬਰ ਵਾਲੀ ਮੱਝ ਤੋਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਵੀਡੀਓ ਨੂੰ।
ਇਹਦੀ ਕੀ ਡਿਟੇਲ ਹੈ ਬਾਈ?
ਹਾਂਜੀ, ਇਹ ਜੀ ਇਹ ਮੱਝ ਆਪਣੇ ਕਰਨਵੀਰ ਜਵਰਾਜ ਦੀ ਹੈ ਜੀ।
ਠੀਕ ਹੈ।
ਤੇ ਇਹ ਆਪਣੇ ਕੋਲ ਪਹਿਲਾਂ ਦੀ ਮੱਝ ਯਾਨੀ ਇਹ ਸੀਗੀ ਜੀ ਆਪਣੇ ਕੋਲ ਪੁਰਾਣੀ ਨਾਲ ਉਹਦੇ ਨਾਲ।
ਅੱਛਾ, ਪੁਰਾਣੀ ਮੱਝ।
ਹਾਂਜੀ, ਇਹ ਵੀ।
ਅੱਛਾ, ਉਸ ਮੱਝ ਦੇ ਨਾਲ ਹੀ ਇਹ ਸੀ
ਹਾਂਜੀ, ਇਹ ਮੱਝ ਯਾਨੀ ਥੋੜਾ ਜਿਹਾ ਖਰਾਬ ਹੋ ਗਈ ਸੀਗੀ, ਫਿਰ ਇਹ ਅਸੀਂ ਇੱਥੇ ਠੀਕ ਨਹੀਂ ਹੋਈ, ਡਾਕਟਰ ਸਾਹਿਬ ਨੇ ਫਿਰ ਉਦੋਂ ਤੋਂ ਸਾਡੀ ਜਾਣ ਪਛਾਣ ਬਣੀ ਆ ਜੀ। ਇਹ ਰਹਿਣ ਦੀ ਨਹੀਂ ਸੀਗੀ ਜੀ।
ਬਲਜਿੰਦਰ ਨਾਲ? ਅੱਛਾ, ਠੀਕ ਹੈ।
ਹਾਂਜੀ, ਤੇ
ਸੋ ਦੋਸਤੋ, ਇਸੇ ਵੀਡੀਓ 'ਚ ਬਾਈ ਬਲਜਿੰਦਰ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਬਾਈ, ਇਹ ਦੁੱਧ ਦਾ ਕੀ ਰਿਕਾਰਡ ਆ, ਸੂਆ ਕਿੰਨਵਾਂ ਮੱਝ ਦਾ?
ਇਹ ਜੀ ਅਸੀਂ ਇਹਨੂੰ ਨਾਰਮਲ ਖੁਰਾਕ ਤੇ ਯਾਨੀ ਇਹ ਸਤਾਰਾਂ ਅਠਾਰਾਂ ਕਿਲੋ ਸਾਨੂੰ ਦੁੱਧ ਇਹ ਦਿੰਦੀ ਆ ਜੀ। ਨਾਰਮਲੀ ਅਸੀਂ ਇਹਨੂੰ ਕ- ਮਤਲਬ ਕੁਛ ਨਹੀਂ, ਆਪਦੇ ਜਿਹੜਾ ਦਾਣੇ ਤੇ ਬਸ ਕਰਦੇ ਦੇ ਸਤਾਰਾਂ ਅਠਾਰਾਂ ਕਿਲੋ।
ਅੱਛਾ, ਉੱਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦਿੰਦੀ ਹੈ।
ਹਾਂਜੀ
ਯੋਗਰਾਜ ਬੁੱਲ ਦੀ ਹੈ ਇਹ।
ਹਾਂਜੀ, ਇਹ ਕਰਨਵੀਰ ਜਵਰਾਜ ਦੀ ਹੈ ਜੀ।
ਠੀਕ ਹੈ, ਕਰਨਵੀਰ ਵਨ ਜਿਹੜਾ ਉਹ, ਠੀਕ ਹੈ, ਉਹਦੀ ਇਹ ਮੱਝ ਆ ਦੋਸਤੋ।
ਹਾਂਜੀ ਹਾਂਜੀ, ਇਹ ਹੁਣ ਸੂਈ ਨੂੰ ਪੰਜ ਕੁ ਦਿਨ ਹੋਏ ਆ, ਇਹਦਾ ਕੱਟਾ ਅੰਦਰ ਬੈਠਾ ਹੀ ਆ।
ਹੂੰ, ਠੀਕ ਹੈ।
ਹਾਂਜੀ
ਸੀਮਨ ਡਿਟੇਲ ਆਪਾਂ ਨੂੰ ਫਿਰ ਬਾਈ ਬਲਜਿੰਦਰ ਬੱਚਿਆਂ ਦੀ ਤਾਂ ਦੱਸੀ ਜਾਊਗਾ ਨਾਲ, ਹਨਾ?
ਹਾਂਜੀ।
ਠੀਕ ਹੈ, ਇਹਦੇ ਬਾਰੇ ਆਪਾਂ ਬਲਜਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਬਾਈ ਪ੍ਰਗਟ ਕੋਲ ਵੀਡੀਓ ਬਣਾਉਣ ਲੱਗੇ, ਜ਼ਿਕਰ ਕਈ ਵਾਰ ਹੋਇਆ ਜਦੋਂ ਆਪਸ ਵਿੱਚ ਆਪਾਂ ਗੱਲਾਂ ਕਰਦੇ ਹਾਂ। ਬਾਈ ਨਾਲ ਫਿਰ ਮੇਲ ਚਾਰ ਸਾਲ ਪਹਿਲਾਂ ਹੋ ਗਏ ਸੀ।
ਹਾਂਜੀ, ਚਾਰ ਪੰਜ ਸਾਲ ਹੋ ਗਏ ਜੀ।
ਹੂੰ,
ਬਾਈ ਦੀ ਇਹ ਮੱਝ ਰਿਪੀਟ ਕਰਦੀ ਸੀਗੀ ਜਿਹੜੀ ਆਪਣੀ ਆ ਜਵਰਾਜ ਦੀ ਧੀ ਹੈ, ਤੇ ਉਦੋਂ ਤੋਂ ਬਾਈ ਨਾਲ ਸਹਿਚਾਰ ਬਣਿਆ ਤੇ ਅੱਜ ਤਾਂ ਹੁਣ ਭਰਾਵਾਂ ਨਾਲੋਂ ਹੀ ਵੱਧ ਕੇ ਵਰਤਦੇ ਆ।
ਠੀਕ ਹੈ, ਠੀਕ ਹੈ। ਸੀਮਨ ਡਿਟੇਲ ਫਿਰ ਸਾਰੀ ਸੰਭਾਲ ਕੇ ਰੱਖ,
ਉਹ ਸਾਰੀ ਸਾਡੇ ਕੋਲ ਮੂੰਹ ਜ਼ਬਾਨੀ ਯਾਦ ਹੈ ਜੀ।
ਮੂੰਹ ਜਵਾਨੀ ਯਾਦ ਹੈ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਮੱਝ ਫੇਰ ਤੁਹਾਨੂੰ ਥੋੜਾ ਬਾਈ ਇਧਰੋਂ ਹੱਕੇ ਉਹਨੂੰ ਵੈਸੇ ਦਿਖਾ ਦਈਏ, ਵੈਸੇ ਆਪਾਂ ਗੱਲਾਂ ਬਾਤਾਂ ਜਾਂ ਵੀਡੀਓ 'ਚ ਜ਼ਿਆਦਾ ਤੋਰਾਂਗੇ ਉਸੇ ਮੱਝ ਨੂੰ। ਇਹ ਇੱਕ ਵਾਰ ਸ਼ੌਂਕੀਆ ਤੋਰ ਇਧਰ ਨੂੰ ਹਿਲਾ ਦਿੰਨੇ ਆ। ਇਹ ਮੱਝ ਵੀ ਜਿਹੜੀ ਬਾਈ ਕੋਲ ਚੰਗੇ ਦੁੱਧ ਵਾਲੀ ਹੈ ਪੁਰਾਣੀਆਂ ਮੱਝਾਂ ਦੇ ਵਿੱਚ। ਦੋਸਤੋ, ਇਦੋਂ ਅਗਲੀਆਂ ਮੱਝਾਂ ਬਾਰੇ ਜਾਣਕਾਰੀ ਬਲਜਿੰਦਰ ਬਾਈ ਨੇ ਦੇ ਦੇਣੀ ਆਪਾਂ ਨੂੰ। ਬਲਜਿੰਦਰ ਬਾਈ, ਇਦੋਂ ਅੱਗੇ ਜਿਹੜੀ ਇਹ ਮੱਝ ਜੁਗਾਲੀ ਕਰ ਰਹੀ ਹੈ ਨੀਲੀ ਰਾਵੀ ਨਸਲ ਦੀ।
ਇਹ ਬਾਈ ਜੀ ਗਹਿਰੀ ਵਾਲੇ ਬੁੱਲ ਦੀ ਧੀ ਹੈ ਜੀ।
ਠੀਕ ਹੈ,
ਹਾਂਜੀ ਹਾਂਜੀ, ਤੇ ਬਾਦਲ ਬੁੱਲ ਤੋਂ ਇਹ ਗੱਭਣ ਹੈ ਜੀ।
ਠੀਕ ਹੈ,
ਪਿਛਲੇ ਸੂਏ ਇਹਨੇ ਚਾਰ ਸੌ ਅੱਸੀ ਬੁੱਲ ਦੀ ਕੱਟੀ ਦਿੱਤੀ ਹੈ ਜੀ।
ਠੀਕ ਹੈ। ਇਹ ਚਾਰ ਸੌ ਅੱਸੀ ਦੀ ਕੱਟੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਨੇੜੇ ਹੀ ਲੱਗਦੀ ਹੈ ਸੂਣ ਦੇ ਹੁਣ ਤਾਂ ਨਾ।
ਹਾਂ, ਸੂਣ ਦੇ ਨੇੜੇ ਹੀ ਹੈ ਜੀ, ਥੋੜੇ ਦਿਨ ਹੀ ਬਾਕੀ ਹੈ ਜੀ।
ਠੀਕ ਹੈ ਦੋਸਤੋ, ਮੱਝ ਇੱਕ ਵਾਰ ਦੇਖ ਲਓ ਬਾਈ ਕੋਲ, ਇਹ ਗਹਿਰੀ ਵਾਲੇ ਬੁੱਲ ਦੀ ਧੀ ਹੈ ਤੇ ਅੱਗੇ ਬਾਦਲ ਬੁੱਲ ਦਾ ਸੀਮਨ ਲੱਗਾ ਹੈ। ਤੋ Badal A B C semen bank ਵੀਰਾਂ ਵਾਲੀ ਵਾਲਿਆਂ ਕੋਲ ਆ ਜਿਹੜਾ ਬੁੱਲ, ਉਸ ਦਾ ਸੀਮਨ ਇਸ ਮੱਝ ਤੇ ਲੱਗਾ। ਗੱਭਣ ਹੈ, ਨੇੜ ਆ ਸੂਣ ਦੇ, ਬਿਲਕੁਲ ਭੁਲੇਖਾ ਪਾਉਂਦੀ ਹੈ। ਗਹਿਰੀ ਵਾਲੇ ਬੁੱਲ ਦਾ ਹੀ ਉਦਾਂ ਦਾ ਹੀ ਮੂੰਹ ਇਹਦੇ ਲੱਗਾ ਹੋਇਆ। ਇਹ ਤੋਂ ਅੱਗੇ ਜਿਹੜੀ ਬਲਜਿੰਦਰ ਬਾਈ ਮੱਝ ਹੈ, ਇਹਦੀ ਸੀਮਨ ਡਿਟੇਲ ਇਹ ਕਿਹੜੇ ਬੁੱਲ ਦੀ ਹੈ?
ਇਹ ਅਰਜਨ ਬੁੱਲ ਦੀ ਹੈ ਜੀ, ਅਰਜਨ ਕੁੰਗੜ ਦੀ ਜੀ।
ਠੀਕ ਹੈ। ਇਹ ਮੱਝਾਂ ਸਾਰੀਆਂ ਹੀ ਮਤਲਬ ਅੰਦਾਜ਼ਨ ਦੁੱਧ ਦੇ ਕੀ ਰਿਕਾਰਡ ਵਾਲੀਆਂ ਹੋਣਗੀਆਂ?
ਹਾਂਜੀ। ਇਹ ਜੀ ਜਿਵੇਂ ਅਰਜਨ ਕੁੰਗੜ ਦੀ ਧੀ ਹੈ ਜੀ, ਇਹ ਇਹਨੇ ਪਹਿਲਾਂ ਨੇ ਦਿੱਤਾ ਸੀਗਾ ਜੀ ਬਾਰਾਂ ਤੋਂ ਤੇਰਾਂ ਲੀਟਰ ਦੁੱਧ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਇਹ ਦੂਜੇ ਸੂਏ ਵਾਸਤੇ ਗੱਭਣ।
ਹਾਂ, ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਠੀਕ ਹੈ। ਤੇ ਜਿਹੜੀ ਗਹਿਰੀ ਵਾਲੀ ਮੱਝ ਹੈ, ਇਹਦਾ ਕੀ ਦੁੱਧ ਦਾ ਰਿਕਾਰਡ ਰਿਹਾ?
ਇਹਦਾ ਵੀ ਜੀ ਪਹਿਲਣ ਦਾ ਬਾਰਾਂ ਤੇਰਾਂ ਚੌਦਾਂ ਤੀਕ ਵੀ ਜਾਵੜੀ ਸੀਗੀ ਜੀ।
ਹੁਣ ਇਹ ਦੂਜਾ ਸੂਆ ਸੂ ਰਹੀ ਹੈ।
ਹਾਂ, ਹੁਣ ਦੂਜਾ ਸੂਆ ਸੂਣਾ ਜੀ ਇਹਨੇ।
ਬਲਜਿੰਦਰ ਬਾਈ, ਇੱਕ ਝੋਟੀ ਅੱਜ ਆਪਾਂ ਵਿਕਾਊ ਕੀਤੀ ਹੈ ਬਾਈ ਪ੍ਰਗਟ ਨੇ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਇਹਨੇ ਸੂਣਾ ਹੈ, ਕਿਹੜੇ ਬੁੱਲ ਦੀ ਹੈ ਇਹ?
ਹਾਂਜੀ।
ਇਹ ਬਾਈ ਜੀ ਦੂਜੇ ਸੂਏ ਸੂਣਾ ਜੀ।
ਹੂੰ
ਇਹਦੀ ਝੋਟੀ ਹੈਗੀ ਆਪਣੀ ਇਹ ਨੂਰ ਮੱਝ ਦੀ ਜੀ ਤੇ ਬੁਲਬੁਲ ਇਹਦਾ ਨਾਂ ਜੀ।
ਠੀਕ ਹੈ।
ਹਾਂਜੀ ਹਾਂਜੀ, ਤੇ ਸੀ I R B ਦੇ ਅਠਤਾਲੀ ਉਨਾਨਵੇਂ ਬੁੱਲ ਤੋਂ ਗੱਭਣ ਹੈ ਜੀ।
ਆਪ ਕਿਹੜੇ ਬੁੱਲ ਦੀ ਹੈ ਇਹ?
ਆਪ ਇਹ ਬੀ ਵਨ ਤਿੰਨ ਸੌ ਤੀਹ ਦੀ ਹੈ ਜੀ, ਐਚ ਐਲ ਡੀ ਬੀ ਦੇ।
ਅੱਛਾ, ਪਹਿਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਹੈ
ਇਹ ਚੌਦਾਂ ਪੰਦਰਾਂ ਕਿਲੋ ਤੇ ਗਈ ਹੈ ਜੀ ਪਹਿਲਣ।
ਪਹਿਲਣ ਨੇ?
ਹਾਂਜੀ ਹਾਂਜੀ।
ਠੀਕ ਹੈ। ਹੁਣ ਇਹ ਦਿਨ ਕਿੰਨੇ ਕੁ ਲੈਂਦੀ ਹੈ ਅੰਦਾਜ਼ਾ?
ਇਹਦੇ ਕੋਈ ਅੰਦਾਜ਼ਾ ਜੀ ਹਜੇ ਚਾਰ ਦਿਨ ਤਾਂ ਵੈਸੇ ਪੂਰੇ ਹੋਣ ਚ ਪਏ ਆ ਜੀ, ਤੇ ਕੋਈ ਹਫਤਾ ਮਸਾਂ ਹੀ ਕੱਢੂਗੀ ਜੀ ਜ਼ਿਆਦਾ ਜੰਮਣੇ ਦੇ।
ਠੀਕ ਹੈ। ਅੱਛਾ, ਬਾਈ ਨਾਲ ਹੀ ਆ ਪ੍ਰਗਟ ਬਾਈ, ਥੋੜਾ ਬਲਜਿੰਦਰ ਦੇ ਨਾਲ ਹੋ ਜੋ ਮੈਂ ਇਹਨਾਂ ਦੇ ਲੱਗਾ।
ਹਾਂ, ਮੈਂ ਇੱਕ ਥੋੜੀ ਡਰਦੀ ਹੈ ਆਪਾਂ ਇਹਨੂੰ।
ਇਹ ਜਗਾਲੀ ਕਰ ਰਹੀ ਹੈ ਇਹ, ਮਤਲਬ ਊਂ ਸੁਭਾਅ ਦੀ ਕਿਵੇਂ ਆ ਮੱਝ ਇਹ?
ਸੁਭਾਅ ਦੀ ਤਾਂ ਠੰਡੀ ਹੈ ਜੀ ਬਹੁਤ, ਐ ਜਿਵੇਂ ਹੁਣ ਓਪਰੇ ਬੰਦੇ ਤੋਂ ਤਾਂ ਬੇਸ਼ੱਕ ਡਰ ਜੇ, ਊਂ ਐ ਸਾਡਾ ਜਵਾਕ ਖੋਲੀ ਫਿਰਦੇ ਆ, ਕੋਈ ਚੱਕਰ ਨਹੀਂ ਜੀ। ਹਾਂ, ਨਹੀਂ ਬਿਲਕੁਲ ਨਹੀਂ ਜੀ, ਪਸ਼ੂ ਆਪਣੇ।
ਉਵੇਂ ਡਰਦੀ ਨਹੀਂ ਹੈ ਨਾ? ਠੀਕ ਹੈ। ਅੱਛਾ, ਇਹ ਵਿਕਾਊ ਕੀਤੀ ਹੈ ਬਲਜਿੰਦਰ, ਇਹਦਾ ਰੇਟ ਕੀ ਰੱਖਿਆ ਬਾਈ?
ਰੇਟ ਇਹਦਾ ਆਪਾਂ ਢਾਈ ਲੱਖ ਰੁਪਈਆ ਰੱਖਿਆ ਜੀ।
ਢਾਈ ਲੱਖ ਰੁਪਏ।
ਹਾਂ, ਲੈਣ ਦੇਣ ਵਾਲਾ ਹੀ ਹੈ ਜੀ।
ਅੱਛਾ, ਇਹਦੀ ਮਾਂ ਬਾਰੇ ਆਪਾਂ ਗੱਲ ਕਰ ਰਹੇ ਸੀ, ਨੂਰ ਤੁਸੀਂ ਨਾਂ ਦੱਸਿਆ ਸੀ ਮੱਝ ਦਾ, ਆਪਾਂ ਉਹ ਵੀ ਇੱਕ ਵਾਰ ਦਿਖਾ ਦਈਏ, ਫਿਰ ਇਹ ਝੋਟੀ ਤੋਰਾਂਗੇ। ਇਹ ਜਿਹੜੀ ਮੱਝ ਹੈ ਇਹਦਾ ਨਾਮ ਨੂਰ ਆ,
ਹਾਂਜੀ, ਇਹ ਮੱਝ ਦਾ ਨਾਂ ਨੂਰ ਹੈ ਜੀ।
ਇਹ ਕਿਹੜੇ ਬੁੱਲ ਦੀ ਹੈ ਬਲਜਿੰਦਰ?
ਇਹ ਆਪ ਹੈਗੀ ਐਮ ਇੱਕ ਸੌ ਅਠਾਸੀ ਦੀ ਜੀ।
ਐਮ ਇੱਕ ਸੌ ਅਠਾਸੀ ਦੀ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਲਜਿੰਦਰ?
ਇਹਦਾ ਦੁੱਧ ਦਾ ਰਿਕਾਰਡ ਜੀ ਪਹਿਲਾਂ ਨੇ ਤਾਂ ਦਿੱਤਾ ਸੀਗਾ ਜੀ ਇਹਨੇ ਪੰਦਰਾਂ ਲੀਟਰ ਪਲੱਸ ਜੀ, ਜਿਹੜਾ ਖੀਰੇ ਨੇ ਦਿੱਤਾ ਸੀਗਾ, ਤੇ ਉਹ ਰਿਕਾਰਡ ਵੀ ਹੈਗਾ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਉਹਦਾ ਸਰਟੀਫਿਕੇਟ ਵਗੈਰਾ ਵੀ ਹੈਗਾ।
ਠੀਕ ਹੈ,
ਤੇ ਉਸ ਤੋਂ ਬਾਅਦ ਜੀ ਤੀਜੇ ਸੂਏ ਨੂੰ ਇਹ ਬਾਈ ਕਿੱਲੋ ਤੇ ਜਾ ਵੜੀ ਹੈ ਜੀ, ਇੱਕੀ ਬਾਈ ਕਿੱਲੋ ਤੇ ਹੁਣ ਜਾ ਵੜੀ ਹੈ ਜੀ।
ਠੀਕ ਹੈ,
ਹੁਣ ਫੇਰ ਇਹਨੇ ਜੀ ਮੰਨ ਲਓ ਆਪਣਾ ਸ਼ਾਮ ਬਾਲਕੀ ਦੇ ਕੱਟੇ ਨੂੰ ਜਨਮ ਦਿੱਤਾ ਜੀ, ਇੱਧਰ ਬੈਠਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਐਤਕੀ ਬਾਈ ਤੇਈ ਲੀਟਰ ਦੁੱਧ ਕੱਢੂਗੀ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਬਲਜਿੰਦਰ ਇਹ ਕਿਹੜੇ ਰਵੇ ਚੋਂ ਮੱਝ? ਇਹ ਤਾਂ ਖਰੀਦੀ ਹੋਈ ਹੈ ਬਾਈ ਪ੍ਰਗਟ ਦਾ, ਘਰ ਦਾ ਰਵਾ ਤਾਂ ਨਹੀਂ ਹੈ ਇਹ ਮੱਝ ਦਾ?
ਨਹੀਂ, ਬਾਈ ਪ੍ਰਗਟ ਦਾ ਨਹੀਂ ਜੀ, ਆਪਣੇ ਵੱਲੋਂ ਬਾਈ ਪ੍ਰਗਟ ਨੂੰ ਦਿੱਤੀ ਗਈ ਹੈ ਜੀ, ਸਤਨਾਮ ਬਰਾੜ ਦੇ ਬਾਈ ਖਾਰੇ ਵਾਲੇ ਆ ਜਿਹੜੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਉਹਨਾਂ ਉਹਨਾਂ ਤੋਂ ਲਈ ਸੀ ਇਹ, ਹੈ ਨਾ ਉਦੋਂ?
ਹਾਂ, ਉਹਨਾਂ ਤੋਂ ਉਹਨਾਂ ਨੇ ਆਪਾਂ ਨੂੰ ਗਿਫਟ ਕੀਤੀ ਸੀਗੀ, ਸ਼ਾਇਦ ਤੁਹਾਨੂੰ ਪਤਾ ਹੋਵੇ ਜੀ।
ਵੀਡੀਓ ਬਿਲਕੁਲ ਚੈਨਲ ਤੇ ਪਈ ਹੈ।
ਹਾਂਜੀ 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 ਬਾਈ ਜੀ, ਉਹ ਮੱਝ ਹੈ ਜੀ।
ਠੀਕ ਹੈ, ਉਹ ਮੱਝ ਦੋਸਤੋ ਇੱਕ ਚੈਨਲ ਦੀ ਸ਼ੁਰੂਆਤ ਦੇ ਦੇ ਟਾਈਮ ਦੀ ਗੱਲ ਆ, ਬਾਈ ਸਤਨਾਮ ਖਾਰੇ ਪਿੰਡ ਤੋਂ ਹੈ, ਉਹਦੇ ਕੋਲੋਂ ਇੱਕ ਝੋਟੀ ਬਾਈ ਬਲਜਿੰਦਰ ਨੂੰ ਉਸ ਵੀਰ ਨੇ ਗਿਫਟ ਕੀਤੀ ਸੀ ਤੇ ਬਾਈ ਨੇ ਅੱਗੇ ਪ੍ਰਗਟ ਬਾਈ ਕੋਲ ਭੇਜਤੀ।
ਹਾਂਜੀ ਹਾਂਜੀ।
ਸੋ ਇਹ ਚੰਗੇ ਦੁੱਧ ਵਾਲੀ ਮੱਝ ਹੈ, ਕਿਉਂਕਿ ਇਹਦੀ ਮਾਂ ਦਾ ਦੁੱਧ ਦਾ ਵੀ ਕਾਫੀ ਚੰਗਾ ਰਿਕਾਰਡ ਜਿਹੜਾ ਉਹ ਸੀਗਾ। ਆਪਾਂ ਇਹਦੀ ਝੋਟੀ ਤੁਹਾਨੂੰ ਅੱਜ ਦਿਖਾ ਰਹੇ ਹਾਂ, ਜਿਹਦਾ ਨਾਮ ਬਾਈ ਨੇ ਬੁਲਬੁਲ ਰੱਖਿਆ। ਪ੍ਰਗਟ ਬਾਈ ਤੋਰ ਦਈਏ ਇਹਨੂੰ। ਸੋ ਬੁਲਬੁਲ ਨਾਂ ਦੀ ਝੋਟੀ, ਡਿਮਾਂਡ ਢਾਈ ਲੱਖ ਹੈ, ਤੋਰ ਕੇ ਦਿਖਾ ਦਿੰਨੇ ਆ। ਪਹਿਲੇ ਸੂਏ ਦਾ ਦੁੱਧ ਤੁਹਾਨੂੰ ਦੱਸਤਾ, ਸੀਮਨ ਡਿਟੇਲ ਇਹਦੀ ਪ੍ਰੋਪਰ ਮਿਲ ਜਾਣੀ ਹੈ। ਬਕਾਇਦਾ ਕੰਨ ਦੇ ਵਿੱਚ ਟੈਗ ਪਾਇਆ ਹੋਇਆ ਜਿਹਦੇ 'ਚ ਸਾਰਾ ਡਾਟਾ ਹੈ। ਮੱਝ ਦਾ ਕੱਦ ਕਾਠ ਦੋਸਤੋ ਚੰਗਾ ਹੈ, ਢਾਂਚੇ ਦੀ ਚੌੜਾਈ ਤੁਸੀਂ ਇਹਦੀ ਦੇਖ ਸਕਦੇ ਹੋ, ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹਨੇ ਖਰੀਦਣੀ ਹੈ ਹਰੇਕ ਪੱਖ ਤੋਂ ਕੋਲ ਆ ਕੇ ਪਾਸ ਤੁਸੀਂ ਕਰਨੀ, ਕਿਉਂਕਿ ਤੁਸੀਂ ਰਕਮ ਲਾਉਣੀ ਹੈ, ਤੁਹਾਡਾ ਹੱਕ ਬਣਦਾ। ਮੈਂ ਜਿੱਦਾਂ ਇਹਨੂੰ ਦੇਖ ਰਿਹਾ ਉਸੇ ਤਰੀਕੇ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਿਹਾ। ਤੁਰਦੀ ਝੋਟੀ ਤੁਸੀਂ ਦੇਖ ਲਓ, ਸਿੰਗ ਬਿਲਕੁਲ ਕੁੰਡਾ। ਸੋ ਇਸ ਤੋਂ ਦੁਬਾਰਾ ਫਿਰ ਤੋਰ ਕੇ ਦਿਖਾ ਦਿੰਦੇ ਹਾਂ, ਕਿਉਂਕਿ ਪਸ਼ੂ ਆਪਦੇ ਜਿਹੜਾ ਜਿੱਥੇ ਵੱਝਦਾ ਹੈ ਉਹਨਾਂ ਪਸ਼ੂਆਂ ਤੋਂ ਦੂਰ ਜਾਣਾ ਪਸੰਦ ਨਹੀਂ ਕਰਦਾ ਹੁੰਦਾ, ਫਿਰ ਉਰਲੇ ਪਾਸੇ ਨੂੰ ਥੋੜ੍ਹਾ ਭੱਜ ਕੇ ਆਉਂਦੀ ਹੈ। ਸੋ ਇਸ ਤਰੀਕੇ ਨਾਲ ਇਹ ਝੋਟੀ ਤੁਹਾਨੂੰ ਦਿਖਾ ਦਿੰਦਾ। ਸੂਆ ਇਹਨੇ ਦੂਜਾ ਸੂਣਾ ਦੱਸੋ, B ਇੱਕ ਤਿੰਨ ਸੌ ਤੀਹ ਦੀ ਆਪ ਹੈ। ਅੱਗੇ ਜਿਹੜਾ ਸੀਮਨ ਇਹਦੇ ਲੱਗਾ ਉਹ ਡਿਟੇਲ ਬਾਈ ਬਲਜਿੰਦਰ ਨੇ ਤੁਹਾਨੂੰ ਦੱਸਤੀ ਹੈ। ਸੋ ਜਿਹਨੂੰ ਪਸੰਦ ਆਉਂਦੀ ਹੈ ਝੋਟੀ ਦੋਸਤੋ, ਵੀਡੀਓ ਦੇ ਵਿੱਚ ਹੀ ਰੇਟ ਕਰਤਾ ਹੈ, ਢਾਈ ਲੱਖ ਰੁਪਏ ਡਿਮਾਂਡ ਹੈ। ਕੋਲੋਂ ਆ ਕੇ ਤੁਸੀਂ ਦੇਖ ਲਿਓ। ਨੰਬਰ ਜਿਹੜਾ ਉਹ ਬਾਈ ਦਾ ਮੈਂ ਸਕਰੀਨ ਉੱਤੇ ਪ੍ਰਗਟ ਬਾਈ ਦਾ ਚਲਾਉਂਗਾ। ਜੋਸ਼ ਵਾਲਾ ਹਵਾਨਾ ਹੈ, ਪੰਜ ਚਾਰ ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਢਾਂਚਾ ਤੁਸੀਂ ਇਹਦਾ ਦੇਖ ਲਓ ਤੇ ਹਵਾਨਾ ਕਰਮ ਵਾਲੀ ਹੁਣ ਇਸ ਤਰੀਕੇ ਨਾਲ ਇਹ ਦਿਖਾ ਰਹੀ ਹੈ। ਸੋ ਨਾਮ ਬੁਲਬੁਲ ਦੋਸਤੋ ਇਸ ਝੋਟੀ ਦਾ ਬਾਈ ਨੇ ਰੱਖਿਆ ਸ਼ੌਂਕ ਦੇ ਨਾਲ। ਇਹ ਝੋਟੀ ਫੋਰ ਸੇਲ ਹੈ, ਤੁਹਾਨੂੰ ਦਿਖਾਤੀ ਹੈ। ਕੁਝ ਪਸ਼ੂ ਹੋਰ ਹੈਗੇ ਆ ਜਿਨ੍ਹਾਂ ਬਾਰੇ ਥੋੜੀ ਜਾਣਕਾਰੀ ਲਵਾਂਗੇ। ਇੱਧਰ ਇੱਕ ਹੋਰ ਝੋਟੀ ਜਿਹੜੀ ਉਹ ਬਾਈ ਹੋਰਾਂ ਕੋਲ ਇਸ ਟਾਈਮ ਕਾਫੀ ਉੱਚੇ ਲੰਬੇ ਕੱਦ ਕਾਠ ਦੀ ਹੈ। ਬਲਜਿੰਦਰ ਬਾਈ, ਕੀ ਡਿਟੇਲ ਹੈ ਇਸ ਝੋਟੀ ਦੀ?
ਇਹ ਯੋਗਰਾਜ ਬੁੱਲ ਦੀ ਹੈ ਜੀ, ਕਰਨਵੀਰ ਬੰਨ ਦੀ।
ਠੀਕ ਹੈ।
ਹਾਂਜੀ, ਤੇ ਇਹ ਆਪਣੀ ਵੱਡੀ ਰਾਣੀ ਮੱਝ ਦੀ ਧੀ ਹੈ ਜੀ।
ਅੱਛਾ, ਇਹਦਾ ਰਵਾ।
ਹਾਂਜੀ ਹਾਂਜੀ।
ਠੀਕ ਹੈ। ਇਹ ਤੋਂ ਅੱਗੇ ਬਾਈ ਇੱਕ ਇਹ ਕੱਟਾ ਖੜਾ, ਇਹਦੀ ਕੀ ਡਿਟੇਲ ਹੈ?
ਇਹ ਯੋਗਰਾਜ ਦਾ ਹੀ ਹੈ ਵੀ ਜੀ।
ਇਹ ਵੀ ਯੋਗਰਾਜ ਦਾ ਹੀ।
ਹਾਂਜੀ, ਇਹ ਨੂਰ ਨੇ ਦਿੱਤਾ ਸੀਗਾ ਜੀ।
ਅੱਛਾ, ਨੂਰ ਮੱਝ ਦੇ ਪਿਛਲੇ ਸੂਏ ਦਾ ਯੋਗਰਾਜ ਬੁੱਲ ਦਾ ਬੱਚਾ।
ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਠੀਕ ਹੈ। ਸੋ ਇਹ ਕੱਟਾ ਦੇਖੋ ਤੁਸੀਂ, ਮਾਂ ਇਹਦੀ ਚੰਗੇ ਦੁੱਧ ਵਾਲੀ ਤੇ ਪਿਓ ਦੀਆਂ ਤਾਂ ਧੀਆਂ ਦੁੱਧ ਤੇ ਬਹੁਤ ਸਾਰੀਆਂ ਜਿਹੜੀਆਂ ਉਹ ਆਪਾਂ ਦੇਖਦੇ ਹੀ ਹਾਂ। ਇਹ ਤੋਂ ਅੱਗੇ ਜਿਹੜੀ ਝੋਟੀ ਖੜੀ ਹੈ?
ਇਹ ਵੀ ਯੋਗਰਾਜ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਇਹ ਤੋਂ ਅੱਗੇ ਜਿਹੜੀ ਬਲਜਿੰਦਰ?
ਇਹ ਹੈਗੀ ਹੈ ਜੀ ਆਪਣਾ ਪੰਨੂ ਫਾਰਮ ਵਾਲੇ ਬਲੀ ਬੁੱਲ ਦੀ ਧੀ ਹੈ ਜੀ।
ਪੰਨੂ
ਬਾਈ ਗੁਰਤੇਜ ਬਲਤੇਜ ਪੰਨੂ ਹੈ ਜੀ।
ਠੀਕ ਹੈ, ਓਕੇ।
ਹਾਂ, ਉਹਨਾਂ ਦੇ ਫਾਰਮ ਦਾ ਜਿਹੜਾ ਬੁੱਲ ਹੈ ਬਲੀ ਬੁੱਲ, ਉਹਦੀ ਧੀ ਹੈ ਜੀ, ਬਲੀ ਪੰਨੂ ਫਾਰਮ ਵਾਲਾ।
ਅੱਛਾ, ਉਹਦੀ ਠੀਕ ਹੈ। ਸੋ ਦੋਸਤੋ ਇਹ ਕਾਲਖਾਂ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ ਬਾਈ ਹੋਰਿਆਂ ਦਾ ਆਪਦਾ ਫਾਰਮ, ਤੇ ਉੱਥੇ ਬਲੀ ਬੁੱਲ ਜਿਹਦੀ ਝੋਟੀ ਇੱਕ ਆਪਾਂ ਲਾਈਵ ਵੀ ਚਵਾ ਕੇ ਦਿਖਾਈ ਹੋਈ ਹੈ ਚੈਨਲ ਤੇ। ਸੋ ਇਹ ਉਸ ਬੁੱਲ ਦੀ ਧੀ ਹੈ। ਸੋ ਇਹ ਤੋਂ ਇਲਾਵਾ ਇੱਕ ਬੁੱਲ ਆ ਵੀਰ ਹੋਰਿਆਂ ਕੋਲ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਲੈਣੀ ਆਪਾਂ। ਬਲਜਿੰਦਰ ਬਾਈ, ਇਹ ਝੋਟੇ ਦੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹ ਬਾਈ ਜੀ ਆਪਣੀ ਉਹ ਵੱਡੀ ਮੱਝ ਦਾ ਬੱਚਾ ਜੀ, ਜਿਹੜੀ ਉਹ ਆਪਣਾ ਹਾਂ, ਯੁਵਰਾਜ ਵਾਲੀ ਦਾ ਜੀ, ਹਾਂਜੀ, ਯੁਵਰਾਜ ਵਾਲੀ ਦਾ।
ਬਾਈ ਸੂਇਆਂ ਵਾਲੀ ਦਾ? ਕਿ ਜਿਹੜੀ ਜਿਹੜੀ ਪਹਿਲੇ ਨੰਬਰ ਤੇ। ਠੀਕ ਹੈ। ਜਿਹੜੀ
ਇਹਦਾ ਜਿਹੜਾ ਹੈ ਜੀ, ਹਾਂਜੀ ਹਾਂਜੀ ਹਾਂਜੀ।
ਜਿਹੜੀ ਰਿਪੀਟ ਕਰ ਗਈ ਸੀ। ਠੀਕ ਹੈ।
ਉਹਦਾ ਇਹ ਬੱਚਾ ਜੀ, ਤੇ ਇਹਦਾ ਜਿਹੜਾ ਫਾਦਰ ਲਾਈਨ ਹੈ ਜੀ ਉਹ ਇੰਦਰ ਬੁੱਲ ਦਾ ਬੱਚਾ ਜੀ। ਇਹ
ਇੰਦਰ ਜਿਹੜਾ ਰਸ਼ੇੜੀ ਵਾਲਾ?
ਰਸ਼ੇੜੀ ਵਾਲਾ ਜੀ। ਸਾਰਿਆਂ ਤੋਂ ਪਹਿਲਾਂ ਉਹ ਸੀਮਨ ਦਾ ਆਪਣੇ ਕੋਲ ਜੋ ਸੀਮਨ ਵਰਤਿਆ, ਸਾਰਿਆਂ ਤੋਂ ਪਹਿਲਾ ਬੱਚਾ ਇਹ ਹੈ ਜੀ ਆਪਣੇ।
ਠੀਕ ਹੈ। ਮੇਰੇ ਖਿਆਲ ਚ ਇਸ ਘਰ ਦੇ ਵਿੱਚ ਏ ਆਈ ਦੀ ਸ਼ੁਰੂਆਤ ਇਹ ਬੁੱਲ ਵਾਲੀ ਹੋਈ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਇਹ ਇਹਦੇ ਹਜੇ ਨੱਥ ਨਹੀਂ ਮਾਰੀ ਬਲਜਿੰਦਰ, ਇਹ ਪਰੇਸ਼ਾਨ ਨਹੀਂ ਕਰਦਾ?
ਨਹੀਂ ਜੀ, ਬਹੁਤ ਠੰਡੇ ਸੁਭਾਅ ਦਾ ਜੀ। ਅੱਜ ਇੱਕ ਤਾਂ ਜਦੋਂ ਇਹਨੂੰ ਇਕੱਲੇ ਨੂੰ ਇੱਧਰ ਕੱਢਤਾ, ਉਹ ਪਸ਼ੂਆਂ ਦਾ ਉਧਰੋਂ ਮੋਹ ਕਰ ਰਿਹਾ ਜੀ, ਤੇ ਇੱਕ ਝੋਟੀ ਹੀਟ ਚ ਆਈ ਵੀ ਹੈ ਜੀ।
ਹੂੰ ਠੀਕ ਹੈ।
ਉਹਦੇ ਕਰਕੇ ਹੈ ਜੀ।
ਅੱਛਾ, ਉਹਦੇ ਕਰਕੇ। ਇਹ ਫਿਰ ਅੱਗੇ ਮੱਝਾਂ ਵਾਸਤੇ ਛੱਡ ਦਿੰਦੇ ਹੋ?
ਹਜੇ ਛੇ ਸੱਤ ਮਹੀਨੇ ਤਾਂ ਸਾਡਾ ਕੋਈ ਵਿਚਾਰ ਨਹੀਂ ਛੱਡਣ ਦਾ ਜੀ।
ਠੀਕ ਹੈ।
ਤੇ ਅੱਗੇ ਜਾ ਕੇ ਜਦੋਂ ਹੁਣ ਆਪਣੇ ਕੋਲ ਇੰਦਰ ਦੀਆਂ ਝੋਟੀਆਂ ਸੂਣ ਦੇ ਨੇੜੇ ਹੈ ਜੀ, ਜੇ ਉਹਨਾਂ ਨੇ ਸੋਹਣਾ ਦੁੱਧ ਦਿੱਤਾ ਜੀ ਇਹਦੀਆਂ ਭੈਣਾਂ ਨੇ, ਤੇ ਫਿਰ ਇਹਨੂੰ ਅੱਗੇ ਆਪਾਂ ਸੀਮਨ ਦੇ ਲਾਵਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਸਿੱਧਾ ਡਾਇਰੈਕਟ ਨਹੀਂ ਛੱਡਣਾ ਜੀ, ਸੀਮਨ ਹੀ ਬਣਾਵਾਂਗੇ ਜੀ।
ਅੱਛਾ, ਫਿਰ ਸੀਮਨ ਹੀ ਬਣਾਵਾਂਗੇ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਝੋਟਾ ਦੇਖ ਲਓ, ਵੈਸੇ ਸੀਲ ਸ਼ਰੀਫ ਹੈ। ਇੱਕ ਝੋਟੀ ਬਾਈ ਹੋਰਾਂ ਕੋਲੋਂ ਹੀਟ ਚ ਆਈ ਵੀ ਹੈ, ਉਹਦੇ ਕਰਕੇ ਥੋੜਾ ਜਿਹਾ ਖਿੱਚ ਕਰਦਾ ਇਹ, ਨਹੀਂ ਤਾਂ ਮਸਤ ਜਿਹੇ ਸੁਭਾਅ ਦਾ। ਤੇ ਨੱਥ ਵੀ ਹਜੇ ਮਾਰੀ ਨਹੀਂ, ਹੁਣ ਨੱਥ ਮਾਰਨੀ ਹੈ ਬਾਈ ਹੋਰੀ ਕਹਿੰਦੇ। ਉਮਰ ਜਿਹੜੀ ਇਹਦੀ ਹੋਈ ਖੜੀ ਹੈ, ਜਵਾਨ ਹੈ ਝੋਟਾ ਇਹ। ਸੋ ਅੱਗੇ ਇਹਦੇ ਸੀਮਨ ਸਟਰਾ ਬਾਈ ਹੋਰੀ ਤਿਆਰ ਕਰਾਉਣਗੇ ਜਦੋਂ ਇੰਦਰ ਬੁੱਲ ਦਾ ਰਿਜ਼ਲਟ ਜਿਹੜਾ ਉਹ ਸਾਰੇ ਵੀਰਾਂ ਨੇ ਦੇਖ ਲਿਆ ਜਾਂ ਬਲਜਿੰਦਰ ਬਾਈ ਨੇ ਦੇਖ ਲਿਆ।
ਦੋ ਦੰਦ ਹੋ ਗਿਆ ਜੀ ਹੁਣੇ, ਦੋ ਦੰਦ ਹੋ ਗਏ।
ਹਾਂਜੀ, ਇਹ ਦੋ ਦੰਦ ਹੈ?
ਹਾਂਜੀ ਹਾਂਜੀ।
ਠੀਕ ਹੈ, ਦੋ ਦੰਦ ਝੋਟਾ ਦੱਸੋ ਇਹ ਬਾਈ ਹੋਰਾਂ ਕੋਲ। ਅੱਛਾ, ਅੱਜ ਬਲਜਿੰਦਰ ਬਾਈ ਬਸ ਉਹ ਝੋਟੀ ਇਕੱਲੀ ਜਿਹੜੀ ਵਿਕਾਊ ਆ ਉਹ ਹੀ ਵਿਕਾਊ ਆ, ਬਾਕੀ ਪਸ਼ੂ ਤਾਂ ਸਾਰੇ ਰੱਖੇ ਵੇ ਆ?
ਹਾਂਜੀ, ਬਾਕੀ ਰੱਖੇ ਵੀ ਆ ਜੀ।
ਠੀਕ ਹੈ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਦੋਵੇਂ ਭਰਾ ਹੁਣ ਅੱਗੇ ਕੰਮ ਵਧਾ ਰਹੇ ਹਾਂ ਜੀ।
ਠੀਕ ਹੈ।
ਆਪਣੇ ਮਕਾਨ ਦੇ ਨਾਲ ਲੱਗਦੀ ਅਸੀਂ ਹੁਣ ਜ਼ਮੀਨ ਲਈ ਆ ਹੋਰ ਜੀ, ਚਾਰ ਕਨਾਲਾਂ ਜੀ।
ਠੀਕ ਹੈ। ਠੀਕ ਹੈ।
ਤੇ ਉਧਰਲੇ ਪਾਸੇ ਸ਼ੈੱਡ ਬਣਾਵਾਂਗੇ, ਕਿਉਂਕਿ ਆਪਣੇ ਕੋਲ ਪੰਦਰਾਂ ਦੇ ਕਰੀਬ ਐਚ ਐਫ ਗਾਵਾਂ ਵੀ ਹੈਗੀਆਂ ਜੀ।
ਠੀਕ ਹੈ।
ਤੇ ਕੁਛ ਮਗਰ ਹੋਰ ਝੋਟੀਆਂ ਤਿਆਰ ਹੋਣਗੀਆਂ, ਕੱਟੀਆਂ ਤਿਆਰ ਹੋਣਗੀਆਂ।
ਠੀਕ ਹੈ।
ਤੇ ਵਿਕਾਊ ਕੱਲੀ ਬੁਲਬੁਲ ਹੀ ਹੈ ਜੀ, ਹੋਰ ਕੋਈ ਵੀ ਨਹੀਂ।
ਠੀਕ ਹੈ, ਇੱਕ ਝੋਟੀ ਵਿਕਾਊ ਆ, ਬਾਕੀ ਆਪਦਾ ਫਾਰਮ ਦਾ ਸੈਟਅਪ ਬਣਾ ਹੂੰ ਹੂੰ
ਹਾਂਜੀ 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 ਹਾਂਜੀ। ਆਉਣ ਵਾਲੇ ਟਾਈਮ 'ਚ ਵਾਹਿਗੁਰੂ ਮਿਹਰ ਕਰੂਗਾ, ਸਾਡੇ ਭਰਾਵਾਂ ਦਾ ਫਾਰਮ ਪੂਰਾ ਵਧੀਆ ਬਣੂਗਾ ਜੀ, ਉਦੋਂ ਹੀ ਫਿਰ ਆਪਾਂ ਵੀਡੀਓ ਪਾਵਾਂਗੇ ਜੀ।
ਸਹੀ ਹੈ, ਸਹੀ ਹੈ।
ਹਾਂਜੀ।
ਸੋ ਦੋਸਤੋ ਇਹ ਬਾਈ ਪ੍ਰਗਟ ਕੋਲ ਮਾਣੂਕੇ ਗਿੱਲ ਪਿੰਡ ਚੋਂ ਵੀਡੀਓ ਬਣਾਈ ਹੈ। ਇੱਕ ਝੋਟੀ ਵਿਕਾਊ ਆ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਈ ਹੈ। ਸ਼ੌਂਕ ਸੀਗਾ ਬਾਈ ਨੂੰ ਕਾਫੀ ਟਾਈਮ ਦਾ, ਸਬੱਬ ਨਹੀਂ ਬਣਿਆ, ਤੁਹਾਨੂੰ ਇਹ ਫਾਰਮ ਦੀ ਵੀਡੀਓ ਕਰਕੇ ਦਿਖਾਉਣੀ ਸੀ। ਜਦੋਂ ਅੱਗੇ ਸੈਟਅਪ ਤਿਆਰ ਕਰ ਲਿਆ ਜਾਂ ਫਿਰ ਫਿਊਚਰ ਦੇ ਵਿੱਚ ਇੱਥੇ ਖੁੱਲ੍ਹੀਆਂ ਛੱਡ ਕੇ ਮੱਝਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ।
ਹੂੰ ਆ ਵੱਛੀਆਂ ਤਿਆਰ ਹੋਈ ਜਾਂਦੀਆਂ ਜਿਵੇਂ ਮਗਰ ਜੀ ਚੰਗੇ ਸੀ ਬਣਾਉਂਦੀਆਂ।
ਸਹੀ ਹੈ। ਸੋ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਬਰੀਡਿੰਗ ਬਾਈ ਕਰ ਰਿਹਾ ਤੇ ਵਹਿੜਾਂ ਅੱਗੇ ਜਿਹੜੀਆਂ ਉਹ ਤਿਆਰ ਹੁੰਦੀਆਂ ਜਾਂਦੀਆਂ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਮੱਝ ਪਸੰਦ ਆਉਂਦੀ ਹੈ, ਬੇਨਤੀ ਹੈ ਵੀ ਜਰੂਰ ਆ ਕੇ ਦੇਖਿਓ, ਚੰਗੀ ਰਕਮ ਦੀ ਝੋਟੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਬਲਜਿੰਦਰ ਬਾਈ, ਧੰਨਵਾਦ ਬਾਈ ਪ੍ਰਗਟ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।